ਦੇ ਰੇਫੇ ਸੀ ਰਿਕੋਡਾ ਰਹਣ ਵਾਲਾ ਜੀ ਬਾਈ ਕੀ ਕੰਮ ਨੰਬਰ 3 ਹੈ ਕਟਰਾ ਰਹੇ ਕਟرائی ਪਿਛਲੇ ਦਿਨੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੀ ਉਹਨਾਂ ਨੇ ਇਹ ਗੱਡੀਆਂ ਭਰ ਕੇ ਆਏ 12 13 ਗੱਡੀਆਂ ਦਾ ਕੈਮਰੇ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇਜ ਹਥਿਆਰ ਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਪੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫੈਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਮਸਾ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸਟੇਲੋ ਕਰੂਜ਼ ਸੀ ਆਪਦੀ ਗੱਡੀ ਆ ਜੀ ਚਾਰ ਜਣੇ ਸੀ ਜੀ ਬੱਚੀ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਵਾਲੇ ਵਾਲੇ ਲਾ ਕੇ ਗੱਡੀ ਸੀ ਮਸਾ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜ਼ਿਆਦਾ ਤੇਜ਼ ਸਾਡੀ ਗੱਡੀ ਸਾਰੇ ਉਹਨੇ ਭੰਨਤੀ ਪਿਸਤਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੈਨ ਮਾਰੇ ਉਹਨਾਂ ਨੇ ਬਾਦ ਪਿੰਡ ਚ ਬਹੁਤ ਹੀ ਜ਼ਿਆਦੇ ਡੈਸਟ ਫਲਾਉਣੀ ਉਹਨਾਂ ਨੇ ਵੀ ਜਾਨੂ ਮਾਰ ਜਾਨੂ ਮਾਰਨੇ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਨਾਲ ਹੋ ਉਹ ਕੋਈ ਨਹੀਂ ਯਾਰ ਵੇਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਸੀ ਬਟ ਪੂਆ ਦਾ ਮੁੰਡਾ ਆਇਆ ਸੀ ਜੀ ਉਹਦਾ ਬਰਥਡੇ ਸੀ ਉਹ ਕੇਕ ਕੱਟਣ ਆਇਆ ਸੀ ਉੱਥੇ ਹੀ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸੀਂ ਕਿਹਨਾਂ ਕਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ ਸੱਤੇ ਨਹੀਂ 36 ਬੰਦੇ ਪਾਏ ਹੋਣੇ ਹੁਣ ਸੱਤੇ 12 ਗੱਡੀਆਂ ਸੀ ਜਿਹੜੇ ਕੈਮਰੇਆਂ ਦੇ ਵਿੱਚ ਆ ਗਈਆਂ ਸਾਡੇ ਪਿੰਡ ਦੇ ਵੀ ਕਬਲਜੀਤ ਸਿੰਘ ਮੇਰ ਨੇ ਜਿਨ੍ਹਾਂ ਨੇ ਸਾਡੇ ਦੇ ਫਾਇਰਿੰਗ ਕੀਤੀ ਇੱਕ ਲਗਨ ਗੁਰ ਲਗਨ ਗੁਰਸੇਵਕਾ ਸਰਪੰਚ ਹੈ ਜੋ ਕਿ ਹੁਣ ਪਿੰਡ ਦਾ ਉਹਦੀ ਸਾਰਾ ਸ਼ਹਿ ਤੇ ਕੰਮ ਹੋ ਰਿਹਾ ਜੀ ਇਹ ਮੌਜੂਦਾ ਸਰਪੰਚ ਹੈ ਜੀ ਉਹੇ ਕਰਾਈ ਸਰਪੰਚੀ ਹੈ ਸਾਰਾ ਕੁਝ ਉਹ ਕਰਾ ਲੈ ਜੀ ਉਹ ਪਾਰਟੀ ਨਾਲ ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ ਸੀ ਆਮ ਆਦਮੀ ਨਾਲ ਸੰਬੰਧ ਰੱਖਦੇ ਇੱਕ ਕਾਰਨ ਦਾ ਕੀ ਕਪਾ ਲੱਗੇ ਵੀ ਕਾਰਨ ਕੀ ਹੋਇਆ ਉਹਨਿੰਦਾ ਜਿਹੜੀ ਜਾਣ ਲੈ ਬਾਮਲਾ ਕਰੇ ਕਾਰਨ ਹਲੇ ਕੋਈ ਛੋਟਾ ਮੋਟਾ ਤੁੰਦੂ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ ਅਸੀਂ ਟਰੈਕਟਰ ਆਪ ਦਾ ਲੈ ਕੇ ਜਾ ਰਹੇ ਸੀ ਆਪ ਦਾ ਲੈ ਕੇ ਜਾ ਰਹੇ ਸੀ ਰਸਤੇ 'ਚ ਸਾਡੇ ਨਾਲ ਲਾਗੇ ਕਰਨ ਕਿਤੇ ਟਰੈਕਟਰ ਮੂਰੇ ਕਰ ਲੈ ਕਿਤੇ ਪਿੱਛੇ ਕਰ ਲਿਆ ਕੋਈ ਰੈਂਜਰ ਸਪਰਾਣੀ ਰੈਂਜਰਸ ਕੁਝ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਮੋਲੀ ਕਲਾਂ ਨੂੰ ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹਾੜ ਦੇ ਉੱਤੇ ਅਸੀਂ ਉਹ ਪਹਾੜ ਕਢਾਇਆ ਸੀ ਸਾਰਾ ਬਸ ਉੱਥੇ ਸੀ ਇਹਨਾਂ ਨੂੰ ਇਹ ਕਹਿੰਦਾ ਸੀ ਆਪਦਾ ਬਿਲਡਿੰਗ ਢਾਉ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਮੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ موجوده ਤੇ ਮੈਂ ਉੱਥੇ ਕੰਮ ਕਰਾ ਰਿਆ ਸੀ ਬਾ ਉਥੋਂ ਇਹਨਾਂ ਨੇ ਕਰ ਲਿਆ ਵੀ ਅਸੀਂ ਕਹਿਣ ਨੂੰ ਵੀ ਆਪ ਦਾ ਘਾਟਾ ਆਪ ਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਦੇ ਜੂ ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫਾਇਰਿੰਗ ਹੋਈ ਸਾਰਾ ਕੁਝ ਹੋਇਆ ਇਸ ਤਰ੍ਹਾਂ ਲੱਗੇ ਸੀ 112 ਤੇ ਕਾਲ ਕਰੀ ਪੁਲਿਸ ਆਈ ਉਹਨਾਂ ਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ ਤੇ ਐਫਆਰ ਵੀ ਕੱਟ ਕੇ ਛੇ ਜਾਨੇ ਨੇ ਕੀ ਮੰਗ ਰਹੇ ਹੋ ਹੋਰ ਮੰਗਿਆ ਹੈ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਵੀ ਮੈਨੂੰ ਜਾਣ ਬਾਹਰ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਣ ਪਹੁੰਚਾ ਕੇ ਲੰਘੇ ਸਾਡੇ ਕੋਲ ਗੱਡੀ ਸੀ ਤਾਂ ਲੰਘੇ ਨਹੀਂ ਨੰਗਰ ਦੀ ਕੋਈ ਕਸਮ ਨਹੀਂ ਛੱਡੀ ਉਹਨਾਂ ਨੇ ਇਹਦੇ ਵਿੱਚ ਸੂਟ ਕੋਈ ਲੋਕ ਹੈਗਾ ਹਾਂ ਸਾਰੇ ਸੀਸੀਟੀਵੀ ਵਿੱਚ ਕੈਦ ਨੇ ਸਾਰੇ ਬੁਰਖ ਸਭ ਕੁਝ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ ਉਸਕਾਰਵਾਈ ਕਰ ਰਹੀ ਹੈ ਉਸਕਾਰਵਾਈ ਕਰ ਰਹੀ ਹੈ ਅਸੀਂ ਸੋਤੇ ਪਰ ਮੈਂ ਇੱਕ ਚਾਹਣਾ ਵੀ ਹੋਰ ਜਿਆਦਾ ਜਿੰਨੀ ਹੋ ਸਕਦਾ ਵੀ ਉਹਨੂੰ ਜਿਆਦਾ ਉਹਨੂੰ ਪੇਸ਼ ਕੀਤਾ ਜਾਣਾ ਤੇ ਉਹਨਾਂ ਨੂੰ ਜਲਦੀ ਜਿੱਦੋਂ ਜਲਦੀ ਫੜਨ ਉਹ ਗੱਡੀ ਨੂੰ ਜਾਂਚ ਕਰਨ 12 ਗੱਡੀਆਂ ਸੀ ਉਹਨਾਂ ਨੇ ਜਾਂਚ ਕਰਨ ਤੋਂ ਤੇ ਗੱਡੀਆਂ ਨੂੰ ਫੜਨ ਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਸਾਰਿਆਂ ਨੂੰ ਆਬਦ ਕਰਨਾ ਤੇ ਜਿਹੜਾ ਉਹਨਾਂ ਨਾਲ ਵੀ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ ਜਾਇਜ਼ ਅਸਲਾ ਸੀ ਉਹਨਾਂ ਲਈ ਬਹੁਤ ਜ਼ਿਆਦਾ ਉਹਨਾਂ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਜਮਾ ਕੀਤਾ ਜਾਵੇ ਤੇ ਬਾਕੀ ਪੁਲਿਸ ਤੋਂ ਹੀ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਅਸਲਾ ਜੋ ਵੀ ਉਹਨਾਂ ਨੂੰ ਬਰਾਂਤ ਕੀਤਾ ਜਾਵੇ ਗੱਡੀਆਂ ਬਰਾਂਤ ਕੀਤੀਆਂ ਜਾਣ 12 ਦੀਆਂ 12 ਨਰਾਣਾ ਕੁਸ਼ਪ੍ਰੀ ਸਿੰਘ ਹੈ ਤੇ ਜਿਹੜੀ ਘਟਨਾ ਹੋਈ ਹੈ ਟੋਲਾ ਦੇ ਵਿੱਚ ਆ ਗੱਡੀਆਂ ਸੀ ਸੀਸੀਟੀਵੀ ਕਟਰੀਆ ਲੋਰੀਏ ਕੀ ਕਾਰਨ ਹੋਇਆ ਤੁਹਾਡੇ ਨਾਲ ਸੀ ਕਿ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇ ਕੱਟਣਾ ਜਾ ਰਹੇ ਸੀਗੇ ਮਤਲਬ ਕਿ ਸਵਾਲ ਲੈ ਰਹੇ ਸੀ ਦੁਕਾਨ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂ ਲਏਗਾ ਆਵਾਜ਼ ਫਲਾਇਆ ਗੈਂਗਸਟਰੀ ਉਹਨਾਂ ਨੇ ਫੈਰ ਕੱਢੇ ਬੇਵਜੂਦੇ ਮੰਨ ਕੇ ਚੱਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪਰਮਾਤਮਾ ਦੀ ਮਿਹਰ ਸੀ ਅਸੀਂ ਨੰਗੇ ਹੀ ਉੱਥੋਂ ਪਰ ਨੰਗਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਨੰਗਣੀ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਜੇ ਤੁਸੀਂ ਪਿੰਡ 'ਚ ਆ ਕੇ ਹੀ ਪਤਾ ਕਰ ਸਕਦੇ ਹੋ ਬਹੁਤ ਜ਼ਿਆਦਾ ਫੈਰੀਨ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਜੇ ਲੋ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨੇ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ 'ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹਦਾ ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ ਨਯਾਇਸਲਾ ਬਰਾਂਤ ਕੀਤਾ ਜਾਵੇ ਨਯਾਇਜਾਸਲਾ ਸੀ ਉਹਨਾਂ ਕੋਲ 12 ਗੱਡੀਆਂ ਸੀ 12 ਦੀਆਂ 12 ਥਾਣੇ 'ਚ ਖੜੀਆਂ ਹੋਣੀਆਂ ਚਾਹੀਦੀਆਂ ਨੇ ਸਾਡੀ ਇਹ ਬੇਨਤੀ ਹੈ ਸਰਕਾਰ ਨੂੰ ਪਿੰਡ 'ਚ ਬਹੁਤ ਬੁਰਾ ਮਾਹੌਲ ਹੈ ਜੀ ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲਓ ਜੀ ਬਹੁਤ ਜਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ ਡਰਦੇ ਹੁਣ ਜਵਾਖਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜਿਹੜਾ ਸਾਬ ਨਾਲ ਉਹਦੇ ਜਿਹੜਾ ਕੁਝ ਹੋਇਆ ਉਸ ਦਿਨ ਕੋਈ ਜਵਾਖ ਦੁੱਧ ਪਾਉਣ ਜਾ ਰਿਹਾ ਸੀ ਸੀ ਕੈਮਰੇ ਦੇਖਿਆ ਉਹ ਵਾਪਸ ਮੁੜਿਆ ਉਹ ਦੁੱਧ ਡੋਲ ਗਿਆ ਉੱਥੇ ਸਾਰਾ ਬਹੁਤ ਜਿਆਦਾ ਮਤਲਬ ਕਿ ਹਤਿਆਚਾਰ ਹੋ ਗਿਆ ਹੈ ਉਹ ਨਹੀਂ ਮਿਲਦੇ ਹਾਂ ਹਾਂਜੀ ਹਾਂਜੀ ਸਾਰੀਆਂ ਸੀਸੀਟੀਵੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਸਾਰੇ ਪ੍ਰੂਫ ਆ ਉਹ ਬੰਦੇ ਫਰਾਰ ਹੋ ਗਏ ਸਾਰੇ ਸਾਰੇ ਬੰਦੇ ਫਰਾਰ ਨਹੀਂ ਇੱਕ ਵੀ ਬੰਦਾ ਨਹੀਂ ਉਹ ਮਤਲਬ ਕਿ ਫੜੇ ਬਾਲੇ ਸਿਆਸਤ ਮਤਲਬ ਕਿ ਬਾਲੇ ਛਾਤਰ ਬੰਦੇ ਨਹੀਂ ਸਿਆਸਤੀ ਬੰਦੇ ਨਹੀਂ ਪਿੰਡ ਦੇ ਵਿੱਚ ਨਹੀਂ ਕੋਈ ਬੰਦਾ ਆਇਆ ਕੋਈ ਕਿੱਥੇ ਹੈ ਕੋਈ ਕਿੱਥੇ ਹੈ ਕੋਈ ਕਿਤੇ ਜਾ ਕੇ ਲਾਈਵ ਵੀ ਹੋ ਰਹੀ ਇਹ ਸਾਰੇ ਰਹਿਣ ਵਾਲੇ ਕੋਈ ਰ ਟੋਲਾ ਦੇ ਨਹੀਂ ਜਿੰਨੇ ਹਲੇ ਤੱਕਰ ਪਛਾਣ ਚਾਏ ਨੇ ਤਿੰਨ ਚਾਰ ਟੋਲਾ ਦੇ ਨੇ ਬਾਕੀ ਇਧਰਲੇ ਉਧਰਲੇ ਪਿੰਡਾਂ ਦੇ ਨਹੀਂ ਨਾਮਰ ਬੰਦੇ ਵੀ ਹੈਗੇ ਨੇ ਜਿਨ੍ਹਾਂ ਦਾ ਨਾਮ ਕੋਈ مشهور ਹੋਵੇ। ਅ ਨਾਮਰ ਤਾਂ ਹੈਗਾ ਹੀ ਕਮਲਜੀਤ ਪਿੰਡ ਚ ਉਹ ਉਹੀ ਜਿਆਦਾ ਮੜਾਇਆ ਉਹ ਕਰ ਰਹੀ ਉਹੀ ਜਿਆਦਾ ਅਤਿਆਚਾਰ ਫੈਲਾ ਰਿਹਾ ਤੇ ਉਹ ਮਤਲਬ ਕਿ ਸ਼ਹਿ ਹੈ ਉਹਨੂੰ ਸਰਪੰਚ ਦੀ ਸ਼ਹਿ ਹੋਗੀ ਉਹਨਾਂ ਦੀ ਸਰਪੰਚੀ ਹੋਗੀ ਤਾਂ ਕਰਕੇ ਉਹ ਫੁੱਲ ਮਤਲਬ ਕਿ ਸਾਡੇ ਤੋਂ ਉੱਤੇ ਕੋਈ ਹੈ ਹੀ ਨਹੀਂ ਉਹ ਆ ਗੱਲ ਕਹਿ ਰਹੇ ਨੇ। ਸਰਪੰਚ ਗੁਰਸੇਵਕ ਸਿੰਘ ਹੈ 18 ਦਾ। ਹਾਂਜੀ। ਉਹ ਜਿਆਦਾਤਰ ਕਾਂਗਰਸ ਨਾਲ ਸੰਬੰਧ ਰੱਖਦੇ ਨੇ। ਇਹ ਮੌਜੂਦ ਸੀ ਵੀ। ਹਾਂਜੀ ਮੌਜੂਦ ਸੀਗੇ ਜਿੱਥੇ ਤੱਕ ਪਛਾਣ ਆਈਏਗੀ ਆਸਲਾ ਵੀ ਇਹਨਾਂ ਦਾ ਤੀਗਾ ਇਹ ਸੁਣਿਆ ਜਾ ਰਿਹਾ ਵੀ ਮਤਲਬ ਕਿ ਕੈਮਰਾ ਦੇ ਵਿੱਚ ਚਾਰਿਆ ਸਾਰਾ ਕੁਝ ਜੀ ਸਾਡੀ ਤਾਂ ਇਹੀ ਮੰਗਾਈ ਵੀ ਜਲਦੀ ਤੋਂ ਜਲਦੀ 12 ਦੀਆਂ 12 ਗੱਡੀਆਂ ਨਜਾਇਜ਼ ਆਸਲਾ ਤੇ ਇਹ 6 ਬੰਦੇ ਦੀ ਜਿਹੜੀ ਪਛਾਣ ਹੈ ਇਹ ਜਲਦੀ ਤੋਂ ਜਲਦੀ ਚੱਕੇ ਜਾਣ ਹਾਂਜੀ ਪੁਲਿਸ ਕਰ ਰਹੀ ਆ ਆਪਣੀ ਕਾਰਵਾਈ ਪਰ ਇਹ ਬੰਦੇ ਦਿਮਾਗ ਦੇ ਬਹੁਤ ਸ਼ਾਤਰ ਨੇ ਪੁਲਿਸ ਨੂੰ ਵੀ ਮਤਲਬ ਕਿ ਅੱਖਾਂ 'ਚ ਰੇਤ ਪਾ ਕੇ ਭੱਜ ਜਾਂਦੇ ਨੇ ਪੁਲਿਸ ਦੀ ਹਮਲਾ ਕਰਨ ਦੀ ਤਮਾ ਸਮਝ ਲਈ ਕਿ ਮੈਂ ਟੈਪ ਉਹ ਬਜੀ 30 12 24 ਨੂੰ 112 ਤੇ ਕਾਲ ਆਈ ਸੀ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ 100 ਬਜੀ ਕਰ ਰਹੇ ਆ ਪਿੰਡ ਚ ਮੈਂ ਸਮੀਤ ਪੁਲਿਸ ਪਾਰਟੀ ਦੇ ਉੱਤੇ ਮੌਕੇ ਤੇ ਪਹੁੰਚ ਗਿਆ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀ ਸਿੰਘ ਸਨ ਆਫ ਹਦੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨਤਰ ਮਕਦਮਾ ਨੰਬਰ 138 ਅਦੀਨਤਰ 109 126 324 190 193 25 27 54 ਨਾਕ थाना ਚਾਜਲੀ ਦਰਜ ਦਸਤਲ ਕੀਤਾ ਗਿਆ ਜਿਸ ਦੇ ਸੰਬੰਧੀ ਦੋਸ਼ੀ ਗੁਰਸੇਵਕ ਸਿੰਘ son of ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰਲਗਨਦੀਪ ਸਿੰਘ son of ਅਜੈਬ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਜਿਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌਲ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਲੌਫ ਦਰਜ ਜਿਸ ਸਰ ਕੀਤਾ ਤੇ ਰੇਡਾਂ ਜਾਰੀ ਨੇ ਤੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕੋਈ ਅਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਕੀਤਾ ਗੱਡੀਆਂ ਤੇ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤਾਂ ਠੀਕ ਹੈ ਅਸਲੇ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਜੇ ਅਸੀਂ ਵੀ ਸੂਰਤ ਵਿੱਚ ਅਸੀਂ ਕਾਰਵਾਈ ਅਮਚ ਲਿਆਂਦੀ ਜਾਵੇਗੀ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜੀ ਸੀਸੀ 50 ਵੀ ਫੁਟੇਜ ਜਿਹੜੀ ਮੌਕੇ 'ਤੇ ਲਈ ਗਈ ਹੈ ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਗੁਰਸੇਵਿਕ ਸਿੰਘ ਨੇ ਜੀ ਇਹਦਾ ਪਿੰਡ 'ਚ ਕੀ ਆਉਣਾ ਹੈਗਾ ਜੀ ਗੁਰਸੇਵਿਕ ਸਿੰਘ ਦਾ ਜਿਹੜੀ ਵਾਈਫ ਹੈ ਉਹ ਸਰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਹੈ ਉਹ ਸਾਰੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰਕਲ ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਹੋ ਜੇ ਕੋਈ ਬੰਦੇ ਦੇ ਰੈਸਟ ਜਾਂ ਗੋਰੀ ਦਾ ਵੇਰਾ ਉਹ ਵਿਰੋਧੀ ਵਾਸਤੇ ਕਾਰਵਾਈ ਜਾਰੀ ਹੈ ਜੀ ਰੇਡਾਂ ਕਰ ਰਹੇ ਚੱਲੇਗਾ ਕੰਮ ਕਿੱਥੇ ਜਲਦੀ ਕਾਬੂ ਕਿੱਥੇ ਜਾਣੀ